Major Mangat ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਸੋ ਜਿਸ ਤਰ੍ਹਾਂ ਤੁਸੀਂ ਸਟਾਰਟ ਦੇ ਵਿੱਚ ਦੇਖਿਆ ਹੀ ਸੀ ਕਿ ਆਪਾਂ ਕਿਸੇ ਯਾਤਰਾ ਤੇ ਹਾਂ, ਤਾਂ ਹੁਣ ਆਪਾਂ ਇੱਕ ਕੈਸੀਨੋ ਦੇ ਵਿੱਚ ਪਹੁੰਚ ਗਏ ਹਾਂ। ਇਹ ਯਾਤਰਾ ਕਿੱਥੇ ਨੂੰ ਜਾ ਰਹੀ ਹੈ, ਇਹ ਤੁਸੀਂ ਇਹਦੇ ਟਾਈਟਲ ਤੋਂ ਹੀ ਪੜ੍ਹ ਲਿਆ ਹੋਵੇਗਾ। ਸੋ ਅੱਜ ਆਪਾਂ ਜਾ ਰਹੇ ਹਾਂ ਵਾਸ਼ਿੰਗਟਨ DC ਲਈ। ਤੋਂ ਆਪਾਂ ਟੋਰਾਂਟੋ ਤੋਂ ਤੁਰੇ ਸੀ। ਸੋ ਆਪਣੇ ਕੋਲੇ ਟੈਸਲਾ ਕਾਰ ਹੈ। ਸੋ ਜਿਵੇਂ ਮੈਂ ਦੱਸਿਆ ਸੀ ਕਿ ਟੈਸਲਾ ਕਾਰ ਦੀ ਐਪ ਦੇ ਵਿੱਚ ਆਪਾਂ ਪਾਇਆ ਹੋਇਆ ਕਿ ਕਿੱਥੇ ਕਿੱਥੇ ਆਪਾਂ ਇਸ ਨੂੰ ਚਾਰਜ ਕਰ ਸਕਦੇ ਹਾਂ। ਸੋ ਇਹ ਜਿਹੜੇ ਚਾਰਜਰ ਨੇ ਇੱਥੇ ਲੱਗੇ ਹੋਏ ਨੇ। ਤੋ ਰਸਤੇ ਦੇ ਵਿੱਚ ਆਪਾਂ ਫੂਡ ਵੀ ਖਾਧਾ, ਤੋ ਗੱਡੀ ਵੀ ਚਾਰਜ ਕੀਤੀ। ਤੋ ਬੜਾ ਸੋਹਣਾ ਜਿਹੜਾ ਹੈਗਾ ਇਹ ਅਰੇਂਜਮੈਂਟ ਹੈ। ਤੇ ਅੱਗੇ ਫਿਰ ਚੱਲ ਪਏ ਆਪਾਂ ਖਾਣਾ ਵਗੈਰਾ ਖਾ ਕੇ, ਵਾਸ਼ਰੂਮ ਜਾ ਕੇ, ਕਿ ਕੁਛ ਟਾਈਮ ਕਸੀਨੋ ਦੇ ਵਿੱਚ ਗੁਜ਼ਾਰ ਕੇ। ਤੇ ਅੱਗੇ ਇੱਕ ਹੋਰ ਪੜਾਅ ਕੀਤਾ। ਸਾਨੂੰ ਵਾਸ਼ਿੰਗਟਨ DC ਤੱਕ ਪਹੁੰਚਦਿਆਂ ਨੂੰ ਤਿੰਨ ਪੜਾਅ ਕਰਨੇ ਪੈਣੇ ਨੇ। ਸੋ ਆਪਣਾ ਸੈਕਿੰਡ ਪੜਾਅ ਹੈ ਜਿੱਥੇ ਆਪਾਂ ਲੰਚ ਕਰਨਾ ਹੈ। ਸੋ ਇੱਥੇ ਆਪਾਂ ਜਿਹੜਾ ਹੈਗਾ ਉਹ ਬਰਗਰ ਕਿੰਗ ਖਾ ਕੇ ਤੋਂ ਫਿਰ ਅੱਗੇ ਨਿਕਲ ਪਏ ਹਾਂ। ਸੋ ਬਾਰਡਰ 'ਤੇ ਕੋਈ ਜ਼ਿਆਦਾ ਸਮੱਸਿਆ ਨਹੀਂ ਆਈ। ਸੋ ਬਾਰਡਰ 'ਤੇ ਆਪਾਂ ਬਾਰਡਰ ਕ੍ਰੋਸ ਕਰ ਲਿਆ ਸੀਗਾ। ਤੋਂ ਸਵੇਰੇ ਆਪਾਂ ਘਰੋਂ ਨਿਕਲੇ ਸੀ ਤਕਰੀਬਨ 6 ਵਜੇ, ਤੋਂ ਹੁਣ ਆਪਾਂ ਕਾਫੀ ਦੂਰ ਪਹੁੰਚ ਗਏ ਹਾਂ। ਇਹ ਤਕਰੀਬਨ ਆਪਾਂ ਨੂੰ ਸਾਰਾ ਟਰੈਵਲ ਆ ਜਿਹੜਾ 10 ਘੰਟੇ ਲੱਗਣੇ ਆ ਇਹਦੇ ਲਈ। ਸੋ 10 ਘੰਟੇ ਦੇ ਵਿੱਚ ਆਪਾਂ ਵਾਸ਼ਿੰਗਟਨ DC ਪਹੁੰਚ ਜਾਣਾ ਹੈ। ਸੋ ਲਓ, ਮੈਂ ਤੁਹਾਨੂੰ ਸਾਰਾ ਟਰੈਵਲ ਤਾਂ ਨਹੀਂ ਦਿਖਾ ਰਿਹਾ, ਲੇਕਿਨ ਹੁਣ ਆਪਾਂ ਵਾਸ਼ਿੰਗਟਨ DC ਦੀ ਜ਼ੂ ਦੇ ਵਿੱਚ ਪਹੁੰਚ ਗਏ ਹਾਂ। ਆਹ ਉਹ ਸਟਰੀਟ ਮੈਂ ਤੁਹਾਨੂੰ ਦਿਖਾ ਰਿਹਾ ਹਾਂ ਜਿੱਥੇ ਸਾਰੀ ਦੁਨੀਆ ਦੀਆਂ ਅੰਬੈਸੀਆਂ ਹਨ। ਸੋ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਵਾਸ਼ਿੰਗਟਨ DC America ਦੀ ਰਾਜਧਾਨੀ ਹੈ ਅਤੇ ਦੁਨੀਆ ਦਾ ਸਭ ਤੋਂ ਤਾਕਤਵਰ ਸ਼ਹਿਰ ਹੈ ਇਹ, ਇਸ ਕਰਕੇ ਕਿਉਂਕਿ ਅਮਰੀਕਾ ਸਭ ਤੋਂ ਪਾਵਰਫੁਲ ਕੰਟਰੀ ਹੈ। ਸੋ ਅਮਰੀਕਾ ਸੁਰੱਖਿਆ ਕਰਦਾ ਹੈ ਆਪਣੀ ਰਾਜਧਾਨੀ ਦੀ। ਸੋ ਇਸ ਕਰਕੇ ਬਹੁਤ ਹੀ ਮਹੱਤਵਪੂਰਨ ਜਗ੍ਹਾ ਹੈ। ਸੋ ਬੜੀਆਂ ਬੜੀਆਂ ਅੰਬੈਸੀਆਂ ਹਨ ਅਤੇ ਇੱਥੇ ਅਸੀਂ ਇੱਕ ਗੁਰਦੁਆਰਾ ਸਾਹਿਬ ਵੀ ਦੇਖਿਆ ਇਸੇ ਸਟਰੀਟ 'ਤੇ। ਤੋਂ ਮੈਂ ਕੋਸ਼ਿਸ਼ ਕਰ ਰਿਹਾ ਕਿ ਤੁਹਾਨੂੰ ਇਹ ਸਟਰੀਟ ਦਿਖਾਵਾਂ ਅਤੇ ਉਹ ਥਾਵਾਂ ਦਿਖਾਵਾਂ। ਸੋ ਜਿੱਥੋਂ ਜਿਹੜੀ ਦੁਨੀਆ ਹੈ ਸਾਰੀ ਉੱਥੋਂ ਆਪਣਾ ਪ੍ਰੋਗਰਾਮ ਨੇ ਜਿਹੜੇ ਉਹ ਚਲਾਉਂਦੀ ਹੈ।
ਸੋ ਦੋਸਤੋ, ਕੁਝ ਦੇਰ ਹੋਰ ਟਰੈਵਲ ਕਰਨ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਹੋਟਲ। ਸੋ ਇਹ ਹੋਟਲ ਦੀ ਲੌਬੀ ਹੈ ਜੋ ਮੈਂ ਤੁਹਾਨੂੰ ਦਿਖਾ ਰਿਹਾ ਹਾਂ। ਸੋ ਇਹ ਹੈ ਹੋਟਲ ਹਯਾਤ। ਇਹਨਾਂ ਦੀਆਂ ਫਰੈਂਚਾਈਜ਼ ਪੂਰੀ ਦੁਨੀਆ ਦੇ ਵਿੱਚ ਹਨ। ਸੋ ਇੱਥੇ ਆਪਾਂ ਚੈੱਕ ਇਨ ਕਰ ਦਿੱਤਾ ਹੈ ਤੇ ਕੰਪਲੀਮੈਂਟਰੀ ਡਰਿੰਕ ਹੈ ਜਿਹੜੀ ਉਹ ਇੱਥੇ ਵਰਤਾਈ ਜਾ ਰਹੀ ਹੈ ਜਾਂ ਰੱਖੀ ਗਈ ਹੈ। ਸੋ ਉਸ ਤੋਂ ਬਾਅਦ ਆਪਾਂ ਆਪਣੇ ਕਮਰੇ ਦੇ ਵਿੱਚ ਚੱਲਾਂਗੇ ਤੇ ਲੌਬੀ ਦੇ ਵਿੱਚ ਬੈਠਣ ਨੂੰ ਜਗ੍ਹਾ ਬਣੀ ਹੋਈ ਹੈ ਤੇ ਬਹੁਤ ਹੀ ਖੂਬਸੂਰਤ, ਬਹੁਤ ਹੀ ਕਮਾਲ ਦਾ ਹੋਟਲ ਹੈ। ਸੋ ਤੁਸੀਂ ਵੀ ਵਾਸ਼ਿੰਗਟਨ DC ਆਵੋ ਤਾਂ ਇਸ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਉਹ ਤੁਹਾਨੂੰ ਇੰਨੇ ਘੰਟੇ ਟਰੈਵਲ ਕਰਨ ਤੋਂ ਬਾਅਦ ਤੁਹਾਨੂੰ ਬਹੁਤ ਆਰਾਮਦਾਇਕ ਜਿਹੜੇ ਨੇ ਉਹ ਮਹਿਸੂਸ ਹੁੰਦੇ ਨੇ। ਸੋ ਆਹ ਹੈ ਸਾਡੇ ਹੋਟਲ ਦਾ ਕਮਰਾ। ਸੋ ਬੈੱਡ ਮੈਂ ਤੁਹਾਨੂੰ ਦਿਖਾਈ ਦਿੱਤੇ ਨੇ, ਬੜਾ ਸਾਫ ਸੁਥਰਾ, ਬੜਾ ਇੱਕ ਵਧੀਆ ਕਮਰਾ ਹੈਗਾ ਹੈ ਜਿਹਦੇ ਵਿੱਚ ਹਰ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ ਨੇ ਉਹ ਮੁਹੱਈਆ ਕਰਵਾਈਆਂ ਗਈਆਂ ਨੇ। ਸੋ ਇੱਥੇ ਆਪਾਂ ਰਹਾਂਗੇ। ਹਾਂ ਦੇਖੋ, ਸਾਰਾ ਕਿਚਨ ਵਗੈਰਾ ਸਾਰਾ ਅਰੇਂਜਮੈਂਟ ਹੈ ਇਨਸਾਈਡ। ਸੋ ਇੱਥੇ ਤੁਸੀਂ ਜਿਹੜਾ ਹੈਗਾ ਉਹ ਵਧੀਆ ਤਰੀਕੇ ਨਾਲ ਆਰਾਮ ਕਰ ਸਕਦੇ ਹੋ। ਤੇ ਇੱਥੇ ਆਪਾਂ ਰਾਤ ਕੱਟੀ ਤੋਂ ਘਰਦਿਆਂ ਨੇ ਜਿਹੜਾ ਹੈਗਾ ਉਹ ਮੈਚ ਦੇਖਿਆ ਬੇਸਬਾਲ ਦਾ ਤੇ ਮੈਂ ਸਿਰਫ ਸੁੱਤਾ ਇੱਥੇ ਆ ਕੇ ਆਰਾਮ ਕੀਤਾ ਕਿਉਂਕਿ ਮੈਂ ਬਹੁਤ ਜ਼ਿਆਦਾ ਥੱਕ ਗਿਆ ਸੀ, ਇਸ ਲਈ ਮੇਰੇ 'ਚ ਹੋਰ ਹਿੰਮਤ ਨਹੀਂ ਸੀ ਕਿ ਮੈਂ ਗੇਮ ਦੇਖਣ ਜਾ ਸਕਾਂ। ਤੋ ਲੇਕਿਨ ਆਪਾਂ ਹੁਣ ਦੂਸਰੇ ਦਿਨ ਜਾਣਾ ਹੈ ਆਲਾ ਦੁਆਲਾ ਦੇਖਣ। ਤੋ ਸਭ ਤੋਂ ਪਹਿਲਾਂ ਆਪਾਂ White House ਚੱਲਾਂਗੇ ਕੱਲ੍ਹ ਨੂੰ। ਤੋ ਅਸੀਂ ਆਲਰੇਡੀ ਪਲਾਨ ਹੈ ਜਿਹੜਾ ਉਹ ਬਣਾ ਚੁੱਕੇ ਹਾਂ। ਸੋ ਉਸ ਤੋਂ ਪਹਿਲਾਂ, ਜਾਣ ਤੋਂ ਪਹਿਲਾਂ ਆਪਾਂ ਬ੍ਰੇਕਫਾਸਟ ਕਰਨ ਜਾਣਾ ਹੈ ਥੱਲੇ। ਸੋ ਦੂਸਰੇ ਦਿਨ ਆਪਾਂ ਸਾਝਰੇ ਉੱਠ ਕੇ ਹੋਟਲ ਦੇ ਵਿੱਚੋਂ ਤਿਆਰ ਹੋ ਗਏ ਸੀ। ਇਹ ਹੋਟਲ ਤਕਰੀਬਨ 200-250 ਅਮਰੀਕਨ ਡਾਲਰ ਦਾ ਪੈਂਦਾ ਹੈ ਤੁਹਾਨੂੰ, ਜੇ ਤੁਸੀਂ ਵਿੱਚੇ ਬ੍ਰੇਕਫਾਸਟ ਲੈਣੀ ਹੋਵੇ। ਸੋ ਇਹ ਕੋਈ ਬਹੁਤ ਵਧੀਆ ਡੀਲ ਹੈ ਮੈਂ ਸਮਝਦਾ, ਕਿਉਂਕਿ ਬਾਹਰੋਂ ਖਾਣਾ ਅੱਜ ਕੱਲ੍ਹ ਕਾਫੀ ਮਹਿੰਗਾ ਪੈਂਦਾ ਹੈ। ਸੋ ਆਹ ਹੁਣ ਆਪਾਂ ਚੱਲੇ ਹਾਂ ਉੱਥੇ ਨੂੰ ਜਿੱਥੇ ਬ੍ਰੇਕਫਾਸਟ ਲਾਇਆ ਗਿਆ ਹੈ, ਜਾਂ ਕਹਿ ਲਓ ਕਿ ਇਹਨਾਂ ਦੀ ਡਾਈਨਿੰਗ ਲੌਂਜ ਹੈ ਤੇ ਕਾਫੀ ਵੱਡਾ ਹੋਟਲ ਹੈ। ਤੋ ਇੱਥੇ ਦੁਨੀਆ ਭਰ ਦੇ ਸੈਲਾਨੀ ਆਏ ਹੋਏ ਨੇ। ਤੋ ਇੱਥੇ ਆਪਾਂ ਬ੍ਰੇਕਫਾਸਟ ਕਰਨ ਤੋਂ ਬਾਅਦ ਹੁਣ ਆਪਾਂ ਬਾਹਰ ਰੋਡ 'ਤੇ ਆ ਗਏ ਹਾਂ, ਲੇਕਿਨ ਬਾਹਰ ਅੱਜ ਮੀਂਹ ਹੈ ਜਿਹੜਾ ਉਹ ਪੈ ਰਿਹਾ। ਤੋ ਅਸੀਂ ਦੇਖਣਾ ਹੈ ਕਿ ਕਿਵੇਂ ਪਹੁੰਚਣਾ ਹੈ ਅਸੀਂ White House ਤੱਕ। ਤੋ ਉਹ ਆਪਾਂ ਹੁਣ ਇੱਥੇ ਖੜ੍ਹ ਕੇ ਸੋਚ ਰਹੇ। ਹੋਟਲ ਤੋਂ White House ਤੱਕ ਤੁਰ ਕੇ ਆਉਣ ਨੂੰ ਸਾਨੂੰ 20 ਮਿੰਟ ਲੱਗੇ ਨੇ। ਥੋੜ੍ਹੀਆਂ ਜਿਹੀਆਂ ਕਣੀਆਂ ਵੀ ਪੈ ਰਹੀਆਂ ਨੇ, ਲੇਕਿਨ ਫਿਰ ਵੀ ਕਾਫੀ ਸੈਲਾਨੀ ਨੇ ਜਿਹੜੇ White House ਦੇ ਅੱਗੇ ਨੇ। ਆ ਤੁਸੀਂ ਦੇਖ ਰਹੇ ਹੋ White House ਤੇ ਅੱਗੇ ਮੂਹਰੇ ਫੈਂਸ ਲੱਗੀ ਹੋਈ ਹੈ। ਸੋ ਲੋਕ ਤਸਵੀਰਾਂ ਖਿੱਚ ਰਹੇ ਨੇ, ਦੇਖ ਰਹੇ ਨੇ। ਸਿਕਿਉਰਿਟੀ ਹੈ, ਪਰ ਸਿਕਿਉਰਿਟੀ ਤੁਹਾਨੂੰ ਰੋਕ ਨਹੀਂ ਰਹੀ ਵੀ। ਤਾਂ ਮੈਂ ਜਾਣਦਾ ਹਾਂ ਕਿ ਇਹ ਕੈਨੇਡਾ ਅਮਰੀਕਾ ਦੇ ਵਿੱਚ ਇਹੀ ਇੱਕ ਖੂਬਸੂਰਤੀ ਹੈ ਕਿ ਤੁਹਾਡੀਆਂ ਆਪਣੀਆਂ ਚੁਣੀਆਂ ਹੋਈਆਂ ਸਰਕਾਰਾਂ ਨੇ ਤੇ ਤੁਸੀਂ ਜਿੱਥੇ ਤੱਕ ਮਰਜ਼ੀ ਜਾ ਸਕਦੇ ਹੋ। ਜੇ ਤੁਸੀਂ ਕਿਸੇ ਗੱਲ 'ਚ ਹਿੰਸਾ ਨਹੀਂ ਕਰਦੇ ਜਾਂ ਤੁਹਾਡਾ ਕੋਈ ਸ਼ੱਕੀ ਵਰਤਾਅ ਨਹੀਂ ਹੈ। ਤੋ ਇੱਥੇ ਮੈਂ ਸਾਹਮਣੇ ਤੁਹਾਨੂੰ ਦਿਖਾਵਾਂਗਾ ਕਿ ਉਹ ਲੋਕ ਵੀ ਬੈਠੇ ਨੇ ਜੋ ਫਲਸਤੀਨ ਦੇ ਹੱਕ ਦੇ ਵਿੱਚ ਮੁਜ਼ਾਹਰਾ ਕਰ ਰਹੇ ਨੇ, ਉਹ ਵੀ ਆਪਣੇ ਬੈਨਰ ਫੜੀ ਬੈਠੇ ਨੇ, ਲੇਕਿਨ ਕੋਈ ਉਹਨਾਂ ਨੂੰ ਰੋਕ ਨਹੀਂ ਰਿਹਾ। ਸੋ ਹੋਰ ਕਈ ਤਰ੍ਹਾਂ ਦੀਆਂ ਮੰਗਾਂ ਵਾਲੇ ਲੋਕ ਨੇ ਜਿਹੜੇ ਉਹ ਆਲੇ ਦੁਆਲੇ ਆਪਣਾ ਪ੍ਰਦਰਸ਼ਨ ਕਰ ਰਹੇ ਨੇ। ਸੋ ਇਸ ਤਰ੍ਹਾਂ ਦਾ ਲੱਗਦਾ ਹੈ White House. ਤੋਂ ਫੁਹਾਰਾ ਚੱਲ ਰਿਹਾ ਸਾਹਮਣੇ, ਤੋਂ ਆਹ ਗਾਰਡਨ ਹੈ। ਹੁਣ White House ਦੇਖਣ ਤੋਂ ਬਾਅਦ ਆਪਾਂ ਅੱਗੇ ਕਿੱਥੇ ਜਾਣਾ ਹੈ, ਉਹ ਤੁਸੀਂ ਬਲੌਗ ਨਾਲ ਜੁੜੇ ਰਹੋ, ਤੁਹਾਨੂੰ ਦਿਖਾਉਂਦੇ ਹਾਂ ਕਿ ਕਿੱਥੇ ਲੈ ਕੇ ਚੱਲਦੇ ਹਾਂ। ਭਾਵੇਂ ਮੀਂਹ ਕਣੀ ਵਾਲਾ ਮੌਸਮ ਹੈ, ਲੇਕਿਨ ਆਪਾਂ ਤੁਹਾਨੂੰ ਅਮਰੀਕਾ ਦੀਆਂ ਵੱਖੋ ਵੱਖਰੀਆਂ ਥਾਵਾਂ ਨੇ ਜਿਹੜੀਆਂ ਉਹ ਦਿਖਾਵਾਂਗੇ। ਸੋ ਬਲੌਗ ਨਾਲ ਜੁੜੇ ਰਹਿਣਾ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਦੋਸਤਾਂ ਮਿੱਤਰਾਂ ਨੂੰ ਦੱਸੋ, ਤਾਂ ਕਿ ਮੈਂ ਤੁਹਾਨੂੰ ਇੱਥੋਂ ਦੀ ਚੰਗੀ ਤਰ੍ਹਾਂ ਸੈਰ ਕਰਵਾ ਸਕਾਂ। ਸੋ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ Major Mangat ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦੁਨੀਆ ਭਰ ਦਾ ਟਰੈਵਲ ਕਰਾਉਂਦੇ ਹਾਂ ਤੇ ਕਈ ਸਾਰੇ ਵਿਸ਼ੇ ਨੇ ਜਿਹੜੇ ਉਹ ਆਪਣੀ ਪੋਡਕਾਸਟ ਦੇ ਵਿੱਚ ਸਾਂਝੇ ਕਰਦੇ ਹਾਂ। ਸੋ ਇਸ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਦੱਸੋ। ਸ਼ੁਕਰੀਆ। ਸੋ ਮੈਂ ਦੂਜੀ ਵਾਰ White House ਦੇਖਣ ਆਇਆ ਹਾਂ। ਸੋ ਪਹਿਲੇ ਟਾਈਮ ਉਦੋਂ ਆਇਆ ਸੀ ਜਦੋਂ ਟਰੰਪ White House ਦੇ ਵਿੱਚ ਰਹਿੰਦਾ ਸੀ। ਸੋ ਹੁਣ ਟਾਈਮ ਆਇਆ ਹਾਂ ਜਦੋਂ ਜੋ ਬਾਈਡਨ ਹੈ। ਸੋ ਆਹ ਸਾਡੀ ਗੱਡੀ ਹੈ। ਸੋ ਆਹ ਮੈਂ ਕੁਝ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਾਂ ਤੇ ਟਰੈਵਲ ਮੈਂ ਤੁਹਾਨੂੰ ਹੋਰ ਵੀ ਦਿਖਾਉਣਾ ਹੈ, ਅਮਰੀਕਾ ਦੇ ਵਿੱਚ ਮੈਂ ਤੁਹਾਨੂੰ ਹੋਰ ਵੀ ਘੁਮਾਉਣਾ ਹੈ। ਸੋ Major Mangat ਬਲੌਗ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ। ਸੋ ਬਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਇਹ ਬਲੌਗ ਇੱਥੇ ਹੀ ਸਮਾਪਤ ਕਰਦੇ ਹਾਂ। ਸੋ ਅਗਲਾ ਬਲੌਗ ਜ਼ਰੂਰ ਦੇਖਣਾ। ਮੇਰੇ ਵੱਲੋਂ ਤੁਹਾਨੂੰ ਸਭ ਨੂੰ ਸਤਿ ਸ੍ਰੀ ਅਕਾਲ।